ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਆ ਗਿਆ ਮੁੰਡਾ ਮਾਸੀ ਦਾ।
ਕਿੱਦਾਂ ਜਗਤਾਰ?
ਵਧੀਆ ਜੀ। ਉਹ ਆ ਵੀ, ਕੀ ਹਾਲ ਚਾਲ ਆ ਤੇਰੇ?
ਇਹਦਾ ਅੱਜ ਟਾਈਮ ਲੱਗਾ ਇਹਦਾ।
ਮਾਸੀ ਦਾ।
ਇਹਦਾ ਅੱਜ ਟਾਈਮ ਲੱਗਾ, ਦੇਖੋ। ਹਾਂ।
ਵਧੀਆ ਵਧੀਆ, ਟਾਈਮ ਕੱਢ ਹੀ ਲਿਆ ਵੇ।
ਹਾਂ।
ਸਹੀ ਆ, ਸਹੀ ਆ। ਬਸ। ਰੋਜ਼ ਕਹਿੰਦਾ ਆਉਣਾ ਆਉਣਾ, ਤੇ ਅੱਜ ਕੱਢਿਆ ਇੰਨੇ ਟਾਈਮ ਬਾਅਦ ਮੁੰਡੇ ਮਾਸੀ ਦੇ ਨੇ ਟਾਈਮ ਆਇਆ। ਫਿਰ ਕਰਾਉਣੇ ਇਹ ਤੋਂ ਕੰਮ ਅੱਜ। ਆਇਆ ਮੁੰਡਾ ਮਾਸੀ ਦਾ। ਕੀ ਹਾਲ ਚਾਲ ਆ ਤੇਰੇ?
ਵਧੀਆ।
ਤੈਨੂੰ ਇੰਨੇ ਟਾਈਮ ਦਾ ਤੈਨੂੰ ਸਾਦਾ ਸੀ, ਤੂੰ ਆਇਆ ਕਿਉਂ ਨਹੀਂ, ਪਹਿਲਾਂ ਇਹ ਦੱਸ।
ਟਾਈਮ ਨਹੀਂ ਲੱਗਦਾ ਭਰਾਵਾ।
ਸਹੀ ਆ, ਸਹੀ ਆ।
ਨਹੀਂ, ਕੰਮ ਤਾਂ ਚਾਹੀਦਾ ਕਰਨਾ, ਕੰਮ ਤਾਂ ਜ਼ਰੂਰੀ ਹੈ।
ਕੰਮ ਕਰਕੇ ਬਿਜ਼ੀ ਹਾਂ।
ਨਹੀਂ, ਕੰਮ ਤੋਂ ਬਗੈਰ ਤਾਂ ਫਿਰ ਆਪਾਂ ਨਹੀਂ ਚਲਾ ਸਕਦੇ।
ਇਹ ਭਰਾਵਾ ਤੈਨੂੰ ਦੇਖਿਆ ਹੌਸਲਾ ਮਿਲਦਾ ਵੀ ਇਹ ਤੂੰ ਰਾਜ ਮਿਸਤਰੀ ਦਾ ਕੰਮ ਕਰਕੇ ਵੀ ਤੂੰ ਬੁਲਟ ਰੱਖਿਆ।
ਕਰਕੇ।
ਨਹੀਂ, ਨਹੀਂ, ਇਹ ਤਾਂ ਹੈ।
ਸ਼ੌਕ ਪੂਰਾ ਬੰਦਾ ਕਰ ਸਕਦਾ।
ਮਹਾਰਾਜ, ਇਹ ਕੰਮ ਕਾਰ ਕਰਦਾ ਵਧੀਆ ਇਹ।
ਹਾਂ।
ਮਾਸੀ ਵੀ ਠੀਕ ਹੈ ਘਰੇ?
ਵਧੀਆ ਵਧੀਆ।
ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਨਸ਼ਿਆਂ ਤੋਂ ਰਹਿਤ ਆ।
ਇੱਧਰ ਇੱਧਰ ਮੂੰਹ ਦਾ ਕਹਿ, ਸ਼ਕਲ ਤਾਂ ਦਿਖਾ ਦੇ, ਸਾਰਿਆਂ ਨੂੰ ਪਤਾ ਲੱਗ ਜੂਗਾ ਵੀ ਕਿਹੜਾ ਆ। ਇੱਥੇ ਦੇਖੋ ਜੀ, ਵੀ ਜੇ ਕਿਸੇ ਕੋਲ ਰਿਸ਼ਤਾ ਰੂਸ਼ਤਾ ਹੈਗਾ ਆ ਨਾ, ਮੁੰਡਾ ਆਪਾਂ ਵਿਆਹੁਣਾ ਆ, ਮੁੰਡਾ ਕੰਮਕਾਰ ਵਾਲਾ ਆ, ਬਹੁਤ ਵਧੀਆ ਆ। ਤੇ ਦੇਖਿਓ ਹੈ, ਇੱਧਰ ਨੂੰ ਇੱਕ ਵਾਰੀ ਮੁੰਦਰਾਂ ਦਿਖਾ ਦੇ ਆਪਣੀਆਂ। ਹਾਂ, ਇਹ ਜ਼ੂਮ ਕਰ ਦਿੰਦਾ ਮੈਂ ਕੋਲ ਜਿਹਾ ਨੂੰ। ਆਹ ਲਓ ਜੀ, ਆਹ ਦੇਖੋ। ਐ ਇੱਧਰ ਇੱਧਰ ਕਰੀ, ਆਹ ਦੇਖ ਸਮਾਈਲ ਆਹ ਉਹਦਾ ਹੱਥ ਪੂਰੀ। ਹਾਂ, ਦੇਖਿਓ ਜੀ, ਕਿ ਇਹ ਤੋਂ ਹੈ ਕੋਈ ਰਿਸ਼ਤਾ, ਜ਼ਰੂਰ ਮੈਸੇਜ ਕਰੇ। ਹਾਂਜੀ, ਤੇ ਆਪਣੇ ਸੀਗੀ ਹੈ ਨਾ ਘਰੇ ਆਹ ਫਰਸ਼ ਜੀ, ਸੋ ਖਰਾਬ ਹੋਈ ਥੋੜ੍ਹੀ ਜੀ, ਤੇ ਆਪਾਂ ਆਉਂਦਾ ਹੀ ਇਹੀ ਕਰ ਲਾ ਕੱਪੜੇ ਚੇਂਜ ਤੇ ਲਾਤਾ, ਆਉਂਦਾ ਹੀ ਕੰਮ ਤੇ ਵਿਚਾਰਾ।
ਇਹ ਉੱਤੇ ਪਾਉਣਾ ਇਹਦੇ?
ਕੰਮ ਕਾਰ ਕਰ ਲੈਂਦਾ ਵਧੀਆ। ਦੇਖਦੇ ਆਂ ਵੀ ਕੀ ਕਰਦਾ ਆ। ਤੇ ਬਾਕੀ ਲੱਗਾ ਆ ਵਿਚਾਰਾ, ਆਪੇ ਹੀ ਕਰਨਾ ਪੈਣਾ ਉਹਨੂੰ ਸਾਰਾ ਕੁਝ। ਬਣਾਊਗਾ ਮਸਾਲਾ ਮਸੂਲਾ ਵੀ ਸਾਰਾ ਤਿਆਰ ਕਰੂਗਾ।
ਖਰਾਬ ਹੋ ਗਿਆ।
ਇੱਥੇ ਹੈ ਨਾ ਮੀਂਹ ਮੂੰਹ ਦਾ ਪਾਣੀ ਵੀ ਤਾਂ ਖੜ੍ਹ ਜਾਂਦਾ ਜੀ, ਤਾਂ ਹੋਰ ਵੀ ਭਾਂਡੇ ਭੁੰਡੇ ਵੀ ਧੋਂਦੇ ਹੁੰਦੇ ਉੱਧਰ ਖੁੰਝੇ ਦੇ ਘਰ ਦੇ, ਤੇ ਉਹ ਖਰਾਬ ਜਿਹਾ ਹੋ ਗਿਆ ਸੀਗਾ ਫਰਸ਼। ਕਾਫੀ ਟਾਈਮ ਦੇ ਦੇਖਦੇ ਆਂ ਵੀ ਚੱਲ ਆ ਜਾਵੇ ਤਾਂ ਮਾੜਾ ਜਿਹਾ ਕਰਾਉਂਦੇ ਆ, ਤੇ ਟਾਈਮ ਟੂਮ ਨਹੀਂ ਲੱਗਦਾ, ਉਹਦਾ ਵੀ ਕੰਮ ਕਾਰ ਹੋਣਾ ਫੜਿਆ ਤਾਂ ਜਿਹੜਾ ਉਹ ਵੀ ਕੰਮ ਖਤਮ ਕਰਨਾ ਹੁੰਦਾ ਉੱਧਰ ਵੀ। ਟਾਈਮ ਟੂਮ ਕੱਢ ਕੇ ਆਇਆ ਅੱਜ ਅੜਿੱਕੇ। ਤੇ ਅੱਜ ਇਹ ਤੋਂ ਕਰਾਉਣਾ ਸਾਰਾ ਹੀ ਕੰਮ ਫਿਨਿਸ਼ ਕਰਾਉਂਦੇ ਆ। ਬਾਕੀ ਅੱਗੇ ਜਾ ਕੇ ਹੈ ਨਾ ਦੇਖਦੇ ਆ ਵੀ ਮੈਂ ਥੜੀ ਥੁੜੀ ਦਾ ਵੀ ਜਿੱਦਾਂ ਕਿਹਾ ਆ, ਜਦੋਂ ਬਾਹਰ ਨਿਕਲਣ ਨੂੰ ਨਾ ਕੋਈ ਇੱਦਾਂ ਸਲੈਬ ਟੈਪ ਜੀ ਕੋਈ ਬਣਾ ਦਿਓ, ਮੈਂ ਕਿਹਾ ਕੁਛ ਨਾ ਕੁਛ।
ਵੀ ਕਿਉਂਕਿ ਵੀ ਅੱਗੇ ਜਾ ਕੇ ਜਿੱਦਾਂ ਹੌਲੀ ਹੌਲੀ ਇੰਪਰੂਵਮੈਂਟ ਹੋਊਗੀ, ਬੋਡੀ ਵਿੱਚ ਸੈੱਟ ਹੋਊਗਾ ਤੇ ਉਹਦੇ ਨਾਲ ਬਾਹਰ ਨਿਕਲਣਾ ਸ਼ੁਰੂ ਕਰਾਂਗੇ, ਹੈ ਨਾ। ਵੀ ਇੱਦਾਂ ਹੁਣ ਪੌਡੇ ਇਹ ਹੈਗਾ ਆ ਉੱਚਾ ਥੋੜ੍ਹਾ ਜਿਹਾ ਅੰਦਰ, ਤੇ ਉਹ ਕਿੱਦਾਂ ਹੁਣ ਬਾਹਰ ਨਿਕਲ ਹੋਣਾ ਔਖਾ ਆ। ਫਿਰ ਇੱਦਾਂ ਥੱਲੇ ਗੋਡਾ ਮੁੜਦਾ ਨਹੀਂ ਹੈਗਾ, ਫਿਰ ਇੱਦਾਂ ਵੱਡਾ ਸਟੈਪ ਪੱਟ ਨਹੀਂ ਸਕਦੇ ਆਪਾਂ।
ਹੁਣ ਉਹ
ਤਾਂ ਕਰਕੇ ਦੇਖਦੇ ਹਾਂ, ਮੈਂ ਘਰੇ ਕਿਹਾ ਤਾਂ ਹੈਗਾ ਘਰ ਇਹਨਾਂ ਨੂੰ ਵੀ, ਬਾਕੀ ਦੇਖਦੇ ਹਾਂ ਕੀ ਕਰਦੇ ਆ।
ਐਕਸਪੀਰੀਅੰਸ ਕਿੰਨਾ ਦੱਸੋ।
ਤਾਂ ਬਾਕੀ ਮੈਂ ਆਪ ਜਾ ਸਕਿਆ ਅਤੇ ਬਾਹਰ ਨਿਕਲ ਕੇ ਇੱਥੇ ਦੇਖੂੰਗਾ, ਚੈੱਕ ਕਰੂੰਗਾ ਕੀ ਕਰਦੇ ਕੀ ਨਹੀਂ ਕਰਦੇ ਆ।
ਠੇਕੇ ਠੇਕੇਦਾਰ ਬਣ ਗਿਆ। ਦੇਖਦੇ ਆ, ਇਹ ਫਰਸ਼ ਹਜੇ ਤਾਂ ਟੁੱਟੀ ਆ, ਬਾਅਦ ਚੋਂ ਇਹਦਾ ਕੀ।
ਕਿੰਨੇ ਸਾਲ ਦੀ ਗਾਰੰਟੀ ਹੈ ਫਰਸ਼ ਦੀ ਹੁਣ?
ਗਾਰੰਟੀ ਕੋਈ ਨਹੀਂ।
ਘਰ ਜਾਣ ਤੋਂ ਬਾਅਦ।
ਸਾਨੂੰ ਗਾਰੰਟੀ ਪੂਰੀ ਚਾਹੀਦੀ ਆ।
ਲੱਗੇ ਜਾਣੇ ਲਾਗ ਵਾਲੀ ਗੱਲ ਨਾ ਹੋਵੇ ਵੀ ਲਾਗੇ ਤਾਂ ਲਾ ਕੇ ਜਾਣਾ।
ਹੂੰ।
ਪਰ ਜਾਂਦੀ ਰਹਿੰਦੀ ਕੋਈ ਨਹੀਂ।
ਦੇਖ ਬਿਜਲੀ ਲਸ਼ਕਦੀ ਹਨਾ, ਪੂਰਾ ਹੀ ਆ ਦੇ।
ਹੂੰ।
ਹਾਂਜੀ, ਤਾਂ ਵੀ ਮਿਸਤਰੀ ਹੈ ਨਾ ਥੋੜ੍ਹਾ ਜਿਹਾ ਸਾਡਾ ਹੈਗਾ ਆ ਹੜਪ ਸੁਭਾਅ ਦਾ, ਅਤੇ ਹੈਗਾ ਵੀ ਥੋੜ੍ਹਾ ਜਿਹਾ ਵੱਡਾ ਮਿਸਤਰੀ ਆ। ਅਤੇ ਇੱਕ ਤਾਂ ਇਹਨੂੰ ਛਾਨਣੇ ਪਸੰਦ ਨਹੀਂ ਆਉਂਦੇ ਹੈਗੇ, ਕਹਿੰਦਾ ਛਾਨਣਾ ਅਤੇ ਹੋਰ ਲੈ ਕੇ ਆਓ, ਇਹ ਨਹੀਂ ਸਹੀ ਹੈਗਾ। ਅਤੇ ਭੈਣ ਫਿਰ ਪਤਾ ਕਰਨ ਗਈ ਤਾਂ ਨਾਲ ਦੇ ਘਰ 'ਚ, ਤਾਂ ਫਿਰ ਉੱਥੇ ਮਿਲ ਗਿਆ। ਇਹ ਵੀ ਕਹਿੰਦਾ ਠੀਕ ਨਹੀਂ ਹੈਗਾ, ਮੈਨੂੰ ਹੋਰ ਚਾਹੀਦਾ ਸੀ। ਸੇਮ ਲਾ ਕੇ ਦੇਖਿਆ, ਇੱਕ ਤਾਂ ਇਹਨੂੰ ਪਸੰਦ ਨਹੀਂ ਆਉਂਦੇ। ਮੰਮੀ ਕਹਿੰਦੀ ਜੋ ਹੈਗਾ ਇੰਨੇ ਚਲਾ ਕੰਮ, ਹੈ ਨਹੀਂ ਉਹਤੇ ਹੋਰ ਕੁਝ ਵੀ। ਅਤੇ ਇੱਦਾਂ ਫਿਰ ਖਿੱਚ ਧੂ ਕੇ ਕੰਮ ਕਰਾਇਆ। ਅਤੇ ਕਾਰੀਗਰ ਬੰਦਾ ਜ਼ਿਆਦਾ ਨਾ, ਇਹਨੂੰ ਪਸੰਦ ਘੱਟ ਹੀ ਆਉਂਦੀਆਂ ਦੂਜੇ ਦੀਆਂ ਚੀਜ਼ਾਂ। ਇੰਨੀ ਦੂਰੋਂ ਕਹਿੰਦਾ ਮੈਂ ਚੱਕ ਕੇ ਲਿਆ ਨਹੀਂ ਸਕਦਾ ਹੱਥੋਂ, ਮੈਨੂੰ ਆਪ ਹੀ ਲਿਆ ਲੂ ਕੇ ਕੋਈ ਨਾ ਕੋਈ ਦੇ ਦਿਓ। ਮੰਮੀ ਕਹਿੰਦੀ ਚੱਲ ਮੈਂ ਹੁਣ ਪਾਉਂਦੀ ਹਾਂ, ਤੂੰ ਆਪਾਂ ਕਰੀ ਜਾ, ਜਲਦੀ ਜਲਦੀ ਹੋ ਜੂ ਕੰਮ। ਅਤੇ ਬਾਕੀ ਲੱਗੇ ਦੋਨੇ ਜਾਣੇ। ਲਓ ਜੀ, ਕੰਮ ਆਪਣਾ ਹੋ ਚੱਲਾ ਇੱਕ ਕਿਸਮ ਦਾ ਕੰਪਲੀਟ ਵਾਂਗੂ ਹੀ ਆ, ਅਤੇ ਆਹ ਬਣ ਕੇ ਤਿਆਰ ਹੋ ਗਿਆ, ਇੰਨਾ ਹਿੱਸਾ ਵਧੀਆ ਹੋ ਗਿਆ। ਹੁਣ ਸਫਾਈ ਜੀ ਨਾਲੇ ਲੱਗਦੀ ਪਈ ਹੈ, ਅਤੇ ਨਾਲੇ ਪਹਿਲਾਂ ਉੱਦਾਂ ਟੁੱਟਾ ਜਿਹਾ ਸੀਗਾ, ਪਾਣੀ ਵੀ ਨਾਲੇ ਖੜ੍ਹਦਾ ਸੀਗਾ। ਅਤੇ ਉਹ ਸਾਡੇ ਘਰ ਨੂੰ ਲੱਗਦੀ ਆ ਗਲੀ ਪਰੇ, ਅਤੇ ਉੱਧਰ ਵੀ ਇੱਧਰ ਵੱਡਾ ਗੇਟ ਵੀ ਆ, ਰਾਹ ਵੀ ਲੱਗਦਾ ਆ। ਅਤੇ ਹੁਣ ਇਹ ਸਭ ਨੂੰ ਚੈੱਕ ਕਰਨ ਮੈਂ ਘਰਦਿਆਂ ਨੂੰ ਕਿਹਾ ਅਤੇ ਮੈਨੂੰ ਲੈ ਕੇ ਆਓ ਬਾਹਰ, ਡੈਡੀ ਉਹਨਾਂ ਨੂੰ ਕਿਹਾ, ਅਤੇ ਇਹ ਅੰਦਰ ਗੇਟ ਦੇ ਵਿੱਚ ਹੀ ਅੰਦਰ ਖੜ੍ਹ ਕੇ ਨਾ ਇਹ ਚੈੱਕ ਕਰੂੰਗਾ ਵੀ ਕੀ ਕੀਤਾ ਕੀ ਨਹੀਂ ਕੀਤਾ ਇਹਨਾਂ ਨੇ, ਦੇਖਦਾ ਆ ਮੈਂ।
ਕੀ ਪੈਂਦਾ ਹੁਣ ਕੰਨਾ ਪਿਆ ਕੰਨਾ ਸੌਣਾ।
ਨਾ ਵੀ ਪਿਆ ਹੋਇਆ ਤਾਂ ਕਹਿ ਕੇ ਪਾ ਦੇਣਾ।
ਆਹ ਲੇਬਰ ਲੱਗੀ ਇਸ ਵਾਰ ਬੰਦੇ ਲੇਬਰ ਵੀ ਲੈਂਦੇ ਨਾਲ।
ਲੇਬਰ ਨੇ ਸਟੇਟ ਦਾ ਵੀ ਕੰਮ ਵਧੀਆ ਹੋ ਰਿਹਾ
ਆਪ ਲੇਬਰ ਆਪ ਹੀ ਕਾਰੀਗਰ।
ਤੇ ਸਾਰੇ ਠੀਕ ਹੋ ਗਿਆ ਕੰਮ ਕਰਦੇ।
ਉਹ ਕਿੰਨੇ ਵਜੇ ਦੁੱਧ ਵੀ ਲਿਆਉਣਾ?
ਤੂੰ ਜਾਇਆ।
ਹਾਂਜੀ, ਤਾਂ ਫਿਰ ਹੁਣ ਮੈਂ ਕਿਹਾ ਤਿਆਰ ਹੋ ਚੱਲਾ ਹੈ ਕੰਮ ਬਾਹਰ, ਤੇ ਮੈਨੂੰ ਮੈਂ ਕਿਹਾ ਡੈਡੀ ਲੈ ਕੇ ਜਾ ਬਾਹਰ, ਤੇ ਡੈਡੀ ਕਹਿੰਦਾ ਕੋਈ ਗੱਲ ਨਹੀਂ, ਚੱਲ ਪੁੱਤਰਾ ਉੱਠ। ਤੇ ਮੈਂ ਵੀ ਹਿੰਮਤ ਜਿਹੀ ਮਾਰੀ, ਮੈਂ ਕਿਹਾ ਅੱਜ ਉੱਠ ਕੇ ਜਾਂਦਾ ਮੈਂ ਵੀ ਬਾਹਰ ਵਿਹੜੇ ਵਿੱਚ ਤਾਂ ਨਹੀਂ ਜਾ ਸਕਦਾ, ਚੱਲ ਇੱਥੇ ਖੜ੍ਹ ਕੇ ਦੇਖ ਲੂੰਗਾ। ਐਕਸੀਡੈਂਟ ਤੋਂ ਬਾਅਦ ਪਹਿਲੀ ਵਾਰੀ ਆ ਦੇਖਣਾ ਬਾਹਰ ਖੜ੍ਹ ਕੇ ਵਿਹੜਾ। ਪਹਿਲਾਂ ਮੰਜੇ 'ਤੇ ਚੱਕ ਚੱਕ ਕੇ ਲੈ ਕੇ ਜਾਂਦੇ ਸੀ ਨਾ, ਤੇ ਉਹ ਤਾਂ ਕਰਕੇ।
ਪਿੱਛੇ ਰਹੀ।
ਬਸ ਇੱਥੇ ਕੀ ਰਹਿਣਾ। ਦੇਖ ਲੈ ਕਿੰਨੇ ਟਾਈਮ ਬਾਅਦ ਦੇਖਿਆ।
ਪਹਿਲੀ ਵਾਰ ਆਇਆ ਦੁਕਾਨ।
ਹੂੰ।
ਆਹੋ, ਅੱਜ ਦੇਖਿਆ ਮੈਂ ਤਾਂ।
ਪਹਿਲੀ ਵਾਰ।
ਹੂੰ।
ਮੈਂ ਕਿਹਾ ਮੋਰ ਨੂੰ ਨਾ ਉਲਟ ਜੀ ਧਿਆਨ।
ਜਿਹੜਾ ਅੱਜ ਦੇ।
First time.
ਨਹੀਂ ਨਹੀਂ ਨਹੀਂ
ਟੁੱਟੀ ਆ ਟਾਈਮ।
ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ, ਤਾਂ ਵਧੀਆ ਲੱਗਦਾ। ਹਾਂਜੀ, ਤਾਂ ਕਾਫੀ ਟਾਈਮ ਬਾਅਦ ਅੱਜ ਖੜ੍ਹ ਕੇ ਦੇਖਿਆ ਵਿਹੜਾ। ਪੈ ਕੇ ਦੇਖਣ 'ਚ ਅਤੇ ਖੜ੍ਹ ਕੇ ਦੇਖਣ 'ਚ ਬੜਾ ਅੰਤਰ ਆ। ਬਾਬਾ ਜੀ ਦੀ ਮਿਹਰ ਚਾਹੀਦੀ ਆ ਅਤੇ ਇੱਦਾਂ ਹੀ ਆਪਾਂ ਵਿਹੜੇ ਵਿੱਚ ਵੀ ਲੈ ਕੇ ਆਊਗਾ ਬਾਬਾ ਜੀ। ਓਕੇ ਜੀ, ਸਭ ਨੂੰ ਸਤਿ ਸ੍ਰੀ ਅਕਾਲ ਜੀ।